ਕਰਨੈਲ ਸਿੰਘ ਮਾਨ ਜੀ, KS ਮਾਨ।
ਕਿਸ ਖੁਸ਼ੀ 'ਚ ਜਿਹੜੀ ਛਬੀਲ ਲਾਈ, ਕਿਸ ਖੁਸ਼ੀ 'ਚ ਲਾਈ ਹੈ?
ਇਹ ਖੁਸ਼ੀ ਇਹ ਹੈ ਵੀ ਵੇਖੋ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆਇਆ ਸੀ ਆਪਣਾ, ਬਹੁਤ ਸੰਗਤਾਂ ਨੇ ਛਬੀਲਾਂ ਲਾਈਆਂ ਨੇ। ਗਰਮੀ ਬਹੁਤ ਪੈ ਰਹੀ ਹੈ, ਥਾਂ ਥਾਂ ਤੇ ਹਰ ਇਨਸਾਨ ਨੂੰ, ਹਰ ਪੰਛੀ ਨੂੰ ਦੇਖੋ ਪਾਣੀ ਦੀ ਲੋੜ ਹੈ। ਆਪਣੀ ਐਸੋਸੀਏਸ਼ਨ ਨੇ ਆਪਣਾ ਇੱਕ ਮਨ ਬਣਾ ਕੇ ਸਾਰੇ ਦੁਕਾਨਦਾਰ ਵੀਰ ਭਰਾਵਾਂ ਨੇ ਰਲ ਮਿਲ ਕੇ ਆਪਣੀ ਠੰਡੇ ਪਾਣੀ ਦੀ ਛਬੀਲ ਬੱਸ ਸਟੈਂਡ ਤੇ ਨੀਅਰ ਬੱਤੀ ਵਾਲੇ ਚੌਂਕ ਤੇ ਲਾਉਣ ਦੀ ਬੜੀ ਕਿਰਪਾ ਕੀਤੀ ਹੈ ਔਰ ਆਪਾਂ ਸਾਰੇ ਰਲ ਮਿਲ ਕੇ ਸੇਵਾ ਕਰ ਰਹੇ ਹਾਂ, ਜਿੰਨੇ ਵੀ ਦੁਕਾਨਦਾਰ ਭਾਈ ਨੇ।
ਨਾਂ ਕੀ ਹੈ ਬੰਦਿਆਂ ਦੇ, ਤੁਹਾਡੇ ਮੈਂਬਰਾਂ ਦੇ?
ਆਪਣੇ 40 ਮੈਂਬਰ ਨੇ ਜੀ ਆਪਣੇ, ਔਰ 150 ਦੁਕਾਨਾਂ ਹੈ ਆਪਣੀਆਂ ਸ਼ਹਿਰ ਦੇ ਵਿੱਚ, ਜਿਨ੍ਹਾਂ ਨਾਲ ਗਰੁੱਪ ਆਪਣੇ ਨਾਲ ਬਣੇ ਆ। ਇੱਥੋਂ ਦੀ ਮਾਰਕੀਟ ਦਾ ਸਾਰਾ ਸਹਿਯੋਗ ਹੈ, ਸ਼ਹਿਰ ਦਾ ਸਾਰਾ ਸਹਿਯੋਗ ਹੈ। ਆਪਣੇ ਜਿੰਨੇ ਵੀ ਮੇਨ ਅਹੁਦੇਦਾਰ ਵੀਰ ਭਰਾ ਸਭ ਖੜ ਕੇ ਆਪਣਾ ਜਿੰਨੇ ਵੀ ਆਪਣੀ ਸੇਵਾ ਨਿਭਾ ਰਹੇ ਨੇ। ਔਰ ਆਪਾਂ ਨੂੰ ਅੱਜ ਬੜੀ ਖੁਸ਼ੀ ਹੈ, ਆਪਾਂ ਨੂੰ ਬੜੀ ਖੁਸ਼ੀ ਹੈ ਜੋ ਇੰਨੀ ਗਰਮੀ ਦੇ ਵਿੱਚ ਸੰਗਤਾਂ ਹੁੰਮ ਹੁਮਾ ਕੇ ਪਾਣੀ ਪੀ ਰਹੀਆਂ ਨੇ। ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਇਸ ਤਰ੍ਹਾਂ ਹੀ ਸਭ ਦੇ ਹੱਥਾਂ ਦੇ ਨਾਲ ਸਭ ਨੂੰ ਪਾਣੀ ਪਿਆਏ ਔਰ ਸਭ ਦੀ ਮਨੋਕਾਮਨਾ ਪੂਰੀ ਕਰੇ। ਸੋ ਬਾਰਬਰ ਐਸੋਸੀਏਸ਼ਨ ਸੰਗਰੂਰ ਵੱਲੋਂ ਇਹ ਆਪਣੀ ਠੰਡੇ ਪਾਣੀ ਦੀ ਛਬੀਲ ਲਗਾਈ ਗਈ ਹੈ, ਜੋ ਕਿ ਆਪਣਾ ਸਾਰੀ ਸੰਗਤਾਂ ਨੂੰ ਠੰਡਾ ਪਾਣੀ ਪੀ ਕੇ ਸੰਗਤਾਂ ਨਿਹਾਲ ਕਰ ਰਹੀਆਂ ਨੇ। ਧੰਨਵਾਦ।
ਬਾਰਬਰ ਐਸੋਸੀਏਸ਼ਨ ਵੱਲੋਂ ਛਬੀਲ ਲਾਈ ਗਈ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਖਜ਼ਾਨੇ ਭਰਪੂਰ ਰੱਖੇ। ਮਾਨ ਸਾਹਿਬ ਸਾਡੇ।
ਕੀ ਨਾਂ ਤੁਹਾਡਾ? ਨਾਲੇ ਆਪਣੇ ਮੈਂਬਰਾਂ ਨੂੰ ਦੱਸਣਾ, ਆਪਣਾ ਦੱਸਣਾ। ਹਾਂਜੀ। ਆਪਣਾ ਨਾਂ ਵੀ ਦੱਸ ਦਿਓ, ਮੈਂਬਰਾਂ ਨੂੰ ਦੱਸ ਦਿਓ। ਅਸੀਂ ਛਬੀਲ ਲਾਈ ਹੈ ਪਾਣੀ ਦੀ, ਜਿਹੜੀ ਹੈ ਧੂਰੀ ਹੈ, ਕਿੱਥੇ ਲਾਈ ਹੈ? ਧੂਰੀ ਹੈ। ਹਾਂਜੀ, ਕੀ ਨਾਂ ਤੁਹਾਡਾ?
ਪ੍ਰਧਾਨ ਜੀ ਸਾਡੇ ਮਾਨ ਸਾਹਿਬ ਕਰਨੈਲ ਸਿੰਘ ਮਾਨ ਤੇ ਵਾਈਸ ਪ੍ਰਧਾਨ ਸਾਡੇ ਪ੍ਰਦੀਪ ਜੀ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਖਜ਼ਾਨੇ ਭਰਪੂਰ ਰੱਖੇ। ਪ੍ਰੀਤ ਜੀ ਸਾਡੇ, ਸਾਧੂ ਜੀ ਸਾਡੇ, ਰਾਣਾ ਜੀ ਤੇ ਆਪਣੇ ਮਾਨ ਸਾਹਿਬ ਤੇ ਸੁਰਿੰਦਰ ਕੁਮਾਰ, ਮੈਂ ਆਪ ਹਾਂ ਜੀ, ਤੇ ਹੋਰ ਬਹੁਤ ਸਾਰੇ ਨੇ ਆਗੂ। ਮਹਾਰਾਜ ਸਰਕਾਰ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਖਜ਼ਾਨੇ ਭਰਪੂਰ ਰੱਖੇ।